ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀਆਂ ਨੂੰ, ਵੀਰਾਂ ਭੈਣਾਂ ਨੂੰ ਬੇਨਤੀ, ਗਊਸ਼ਾਲਾ ਬਰੇ ਸਹਿਯੋਗ ਪ੍ਰਧਾਨ ਪ੍ਰਸੋਤਮ ਦਾਸ, ਪ੍ਰਸੋਤਮ ਸਿੰਘ ਤੇ ਸੇਵਾਦਾਰ ਕਮੇਟੀ ਗਊਸ਼ਾਲਾ ਦਾ ਬਹੁਤ ਬਹੁਤ ਧੰਨਵਾਦ। ਸਾਰੇ ਨਗਰ ਦੇ ਸਹਿਯੋਗ ਨਾਲ ਗਊਸ਼ਾਲਾ ਦਾ ਬਹੁਤ ਬਹੁਤ ਵਧੀਆ ਕੰਮਕਾਰ ਚੱਲ ਰਿਹਾ ਹੈ ਤੇ ਬਹੁਤ ਵਧੀਆ ਸੇਵਾ ਹੋ ਰਹੀ ਹੈ ਤੇ ਬਾਕੀ ਲਵੇ ਲਾਉਣੇ ਦੀ ਸੰਗਤ ਬਹੁਤ ਆ ਰਹੀ ਹੈਗੀ, ਕੰਮ ਕਾਰ ਕਰਾਉਂਦੇ ਨੇ ਤੇ ਜਿਹੜੇ ਮੁੰਡੇ ਉਰੇ ਸੇਵਾ ਕਰਦੇ ਨੇ, ਉਹਨਾਂ ਦਾ ਵੀ ਧੰਨਵਾਦ। ਵੱਧ ਤੋਂ ਵੱਧ ਗਊਸ਼ਾਲਾ ਦਾ ਯੋਗਦਾਨ ਜ਼ਰੂਰ ਦਿਓ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।